ਲਾ ਦੇ ਬਈ।
ਉਸਤਾਦ, ਕਿੰਨੀ ਗਰਮੀ ਆ ਯਾਰ।
ਆ ਜਾ ਬਈ। ਗਰਮੀ ਤਾਂ ਬਾਹਲੀ ਜ਼ਿਆਦੀ ਆ ਯਾਰ, ਕੀ ਕਰੀਏ ਯਾਰ।
ਤੈਨੂੰ ਕੋਈ ਦਿਹਾੜੀਦਾਰ ਹੋਰ ਨਹੀਂ ਮਿਲਦਾਗਾ?
ਮਿਲਦਾ ਨਹੀਂ ਯਾਰ, ਤੂੰ ਵੀ ਬਸ ਮਸਾਂ ਲੈ ਕੇ ਆਇਆ ਤੈਨੂੰ ਮੈਂ ਤੇ।
ਮਸਾਂ ਤਾਂ ਲੈ ਕੇ ਆਇਆ ਮੈਂ, ਤੈਨੂੰ ਇੱਜ਼ਤ ਰੱਖ ਲੈਣਾ ਭਰਾ ਕਰਕੇ ਯਾਰ।
ਅੱਛਾ ਯਾਰ।
ਮੈਂ ਯਾਰ ਤੈਨੂੰ ਦੱਸਾਂ, ਆ ਨਹੀਂ ਕੰਮ ਕੁਮ ਹੁੰਦੇ ਯਾਰ ਤੋਂ ਤਾਂ।
ਦੱਸ ਯਾਰ।
ਇੱਕ ਤੂੰ ਐਡੇ ਐਡੇ ਠੇਕੇ ਲੈਣਾ ਗੰਦੀਆਂ ਜਗ੍ਹਾ ਦੇ ਉੱਤੇ।
ਗ-
ਆ ਮੇਰਾ ਸਾਲਾ ਝੋਨਾ ਇੱਕ ਮੁਸ਼ਕ ਮਾਰੀ ਜਾਂਦਾ ਦਵਾਈਆਂ ਦਾ, ਉੱਤੋਂ ਇਹਦੀ ਗਰਮੈਸ਼ ਕਿੰਨੀ ਆ।
ਯਾਰ ਕੰਮ ਵੀ ਤੇ ਕਰਨਾ ਆ ਵੀ ਸੋਚ ਤੂੰ।
ਐਡੀ ਐਡੀਆਂ ਕੰਧਾਂ ਬਣਾਉਣੀਆਂ ਆ, ਦੇਖ ਕਿੱਡੇ ਕਿੱਡੀਆਂ ਆ ਆ ਸਾਲੀ ਨੌਂ ਇੰਚੀ ਹੋਵੇ ਤਾਂ ਆ, ਨੌਂ ਨੌਂ ਅਠਾਰਾਂ ਤੇ ਬਾਈ ਇੰਚ ਤੇ ਪਤਾ ਨਹੀਂ ਚੌਵੀ ਇੰਚ ਦੀ ਕੰਧ, ਐਡੀ ਮਹਾਰਾਜਿਆਂ ਵਾਲੀ ਕੰਧ ਕੱਢਣੀ ਇਹ ਕੋਈ।
ਓਏ ਇਹ ਸਰਕਾਰੀ ਕੰਮ ਆ ਯਾਰ, ਹੁਣ ਕੱਢਣੀ ਪੈਣੀ ਆ, ਆਪਾਂ ਨਾ ਵੀ ਨਹੀਂ ਕਰ ਸਕਦੇ।
ਨਾ ਨਹੀਂ ਕਰ ਸਕਦੇ, ਨਾ ਨਹੀਂ ਕਰ ਸਕਦੇ। ਏਡੇ ਏਡੇ ਕ- ਮੈਂ ਇੱਟਾਂ ਪੂਰੀਆਂ ਪੂਰੀਆਂ ਕਰਦਾ ਕਰਦਾ ਮਰ ਜਾਊਂਗਾ, ਏਡੀ ਗਰਮੀ।
ਓ ਯਾਰ ਇਦਾਂ ਚੱਲ ਯਾਰ, ਗੁੱਸਾ ਨਾ ਕਰ ਤੂੰ, ਕੋਈ ਨਹੀਂ, ਥੋੜਾ ਚਿਰ ਰੁਕ ਜਾ ਬਸ, ਰੋਟੀ ਖਾਣ ਚੱਲਦੇ ਘਰੇ, ਕੋਈ ਨਹੀਂ।
ਮੈਂ ਆਉਣਾ ਹੀ ਨਹੀਂਗਾ ਬਾਅਦ ਚ। ਲਾ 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 ਕਿਹੜਾ ਪਾਉਣਾ ਚਾਹੀਦਾ ਅੱਧਾ ਚਾਹੀਦਾ। ਇੱਕ ਤੇਰੀ ਮੈਨੂੰ ਆਹ ਨੀ ਸਮਝਦੀ, ਕਦੇ ਤੈਨੂੰ ਪਾਉਣਾ ਚਾਹੀਦਾ, ਕਦੇ ਤੈਨੂੰ ਅੱਧਾ ਚਾਹੀਦਾ ਆ।
ਓ ਯਾਰ ਗੁੱਸਾ ਨਾ ਕਰ ਯਾਰ, ਐ ਯਾਰ ਕੋਈ ਟੈਨਸ਼ਨ ਨਾ ਲੈ ਤੂੰ ਯਾਰ, ਸੌ ਰੁਪਏ ਭਾਵੇਂ ਵੱਧ ਲੈ ਲਈ।
ਸੌ ਰੁਪਿਆ ਵੱਧ ਲੈ ਲਈ, ਵੱਧ ਲੈ ਲਈ। ਮੈਂ ਕਹਿੰਦਾ ਤੂੰ ਵੀ ਛੱਡ ਦੇ ਕੰਮ ਆਹ।
ਅੱਛਾ ਯਾਰ।
ਹਾਂ।
ਤੇ ਦੋ ਮਿੰਟ ਰੁਕ, ਮੈਨੂੰ ਬਣਾ ਕੰਮ ਦੱਸ, ਕੀ ਕਰੀਏ ਇੱਥੇ ਆਪਾਂ?
ਕੰਮ ਆਪਾਂ ਏਦਾਂ ਕਰੀਏ, ਆਪਾਂ ਬਣ ਜਾਈਏ ਬਾਬੇ ਹੁਣ।
ਅੱਛਾ ਯਾਰ।
ਹਾਂ।
ਫੁੱਲ ਕਮਾਈ ਬਾਬਿਆ ਯਾਰ।
ਬਾਬੇ ਜੀ ਕਮਾਈ ਆ, ਨਾਲੇ ਵਿਹਲੇ ਗੱਡੀਆਂ 'ਚ ਘੁੰਮਾਂਗੇ, ਨਜ਼ਾਰੇ ਲੁੱਟਾਂਗੇ ਆਪਾਂ ਤਾਂ। ਹੋਰ
ਯਾਰ ਕਈ ਕਹਿੰਦੇ ਯਾਰ।
ਛੱਡ ਦੇ ਕੰਮ ਉਸਤਾਦ, ਛੱਡ ਦੇ ਕਰੀ। ਤੂੰ ਏਦਾਂ ਕਰ, ਮੈਂ ਤੇਰਾ ਚੱਕ ਕੇ ਲਿਆਉਣਾ ਫੋਨ, ਤੂੰ ਫੋਨ ਕਰ ਠੇਕੇਦਾਰ ਨੂੰ, ਲੱਖ ਰੁਪਈਆ ਲਿਆ, ਲੱਖ ਦੀ ਗੱਡੀ ਲੈ ਕੇ ਆਪਾਂ ਤੇ ਆਪਾਂ ਬਣ ਕੇ ਬਾਬੇ, ਗੱਡੀ ਏਸੀ ਤੇ ਨਜ਼ਾਰੇ, ਲੋਕੀ ਪਵਾਉਣਗੇ ਤੇਲ, ਨਾਲੇ ਮੱਥਾ ਟੇਕਣਗੇ, ਨਾਲੇ ਆਪਣੇ ਕੋਲ ਪੈਸੇ ਆਉਣਗੇ, ਨਜ਼ਾਰਾ ਹੀ ਆ ਜਾਊਗਾ।
ਅੱਛਾ। ਹਾਂ। ਕਿਤੇ ਆਪਾਂ ਯਾਰ ਕੰਮ ਵੀ ਛੱਡ ਦਈਏ, ਕੰਮ ਆਪਾਂ ਚੱਲੇ ਨਾ ਫੇਰ ਯਾਰ।
ਨਹੀਂ ਨਹੀਂ, ਮੈਂ ਤੇਰਾ ਸਾਥ ਦਊਂਗਾ, ਤੂੰ ਵਧੀਆ ਦੇਖ ਬਾਬਾ ਬਣ, ਮੈਂ ਤੇਰਾ ਚੇਲਾ ਬਣੂੰਗਾ।
ਅੱਛਾ।
ਤੇ ਆਪਾਂ ਬਸ ਕੰਮ ਇਹੀ ਕਰਨਾ ਹੁਣ। ਚੱਲ ਮੈਂ ਲਿਆਉਣਾ ਜਾ ਕੇ ਫੋਨ ਜਾ ਕੇ ਤੁਹਾਡਾ।
ਚੱਲ ਮੇਰਾ ਫੋਨ ਲੈ ਕੇ ਆ ਜਾ, ਮਿੱਟਾ ਲਾਉਣਾ ਤੂੰ ਯਾਰ।
ਚੰਗਾ।
ਜਾ।
ਲੈ ਉਸਤਾਦ, ਫੋਨ ਆ ਗਿਆ ਤੇਰਾ, ਲੈ ਕਰ ਫੋਨ ਕਰ।
ਫੋਨ ਕਰਦਾ ਮੈਂ ਉਹਨਾਂ ਨੂੰ, ਸਰਦਾਰ ਨੂੰ।
ਕਰ ਕਰ। ਮੈਂ ਇੱਟਾਂ ਜੀਆਂ ਨੇੜੇ ਲਾ ਦੇਣਾ ਦੋ ਕੁ ਚਾਰ।
ਲੈ ਉਹਦਾ ਹੀ ਆ ਗਿਆ ਯਾਰ। ਹੈਲੋ, ਸਤਿ ਸ੍ਰੀ ਅਕਾਲ ਜੀ। ਹੋਰ ਵਧੀਆ ਜੀ ਵਧੀਆ, ਹੋਰ ਦੱਸੋ?
ਮਰ ਗਏ ਗਰਮੀ ਚ ਅੱਧੇ ਪੱਧੇ, ਕਦੇ ਅੱਧਾ, ਕਦੇ ਪੌਣਾ, ਕਦੇ ਸਾਬਤਾ।
ਹੋਰ ਘਰੇ ਸਾਰੇ ਠੀਕ ਆ ਜੀ?
ਠੇਕੇਦਾਰਾਂ ਤੇਰੀਆਂ ਹੀ ਨਹੀਂ ਮੁੱਕਦੀਆਂ, ਕਦੇ ਤੈਨੂੰ ਕੁਛ ਚਾਹੀਦਾ, ਤੈਨੂੰ ਕਦੇ ਕੁਛ ਚਾਹੀਦਾ।
ਹੋਰ ਵਧੀਆ ਜੀ। ਚੁੱਪ ਕਰ ਯਾਰ, ਦੋ ਮਿੰਟ ਗੱਲ ਕਰਨ ਦੇ ਯਾਰ।
ਮਾਰ ਅੱਛਾ ਕਰ ਕਰ।
ਹੋਰ ਮੈਨੂੰ ਵੀ ਤੁਹਾਡੇ ਨਾਲ ਕੰਮ ਸੀ ਇੱਕ। ਮੈਂ ਕਿਹਾ ਜੀ ਲੱਖ ਰੁਪਈਆ ਪਾਓ ਜੀ।
ਲੱਖ, ਹਾਂ, ਲੱਖ ਰੁਪਇਆ ਪਾਓ ਜੀ। ਉਹ ਦਿਹਾੜੀਦਾਰਾਂ ਦੇ ਦੇਣੇ ਆ ਜੀ, ਬਹੁਤ ਮਤਲਬ ਆਪਣੇ ਲੱਗੇ ਆ ਨਾਲ, ਉਹਨਾਂ ਨੂੰ ਵੀ ਜ਼ਰੂਰਤ ਆ ਘਰੇ ਜੀ। ਹਾਂ, ਲੱਖ ਰੁਪਈਏ ਦਾ ਜੀ। ਹਾਂਜੀ, ਸ਼ਾਮ ਤੱਕ ਬਸ ਕੋਈ ਨਹੀਂ, ਸ਼ਾਮ ਤੇ ਹੋਣ ਵਾਲੀ ਆ। ਫਿਰ ਤੁਸੀਂ ਗੂਗਲ ਪੇ ਕਰ ਦਿਓ ਜੀ। ਹਾਂਜੀ ਹਾਂਜੀ, ਪੱਕਾ ਨਾ ਜੀ? ਜ਼ਰੂਰ ਕਰਿਓ ਜੀ। ਠੀਕ ਹੈ ਜੀ, ਠੀਕ। ਸਤਿ ਸ੍ਰੀ ਅਕਾਲ ਜੀ। ਠੀਕ।
ਉਸਤਾਦ, ਪੈਸੇ ਵੀ ਆ ਗਏ ਹੁਣ ਤਾਂ ਆਪਣੇ।
ਹਾਂ, ਮੈਂ ਕਰਤਾ ਫੋਨ ਉਹਨੂੰ।
ਪੈਸੇ ਪਾ ਦੇ, ਮੈਂ ਦੇਖ ਲਈ ਮੈਸੇਜ।
ਬਸ ਹਾਂ, ਅੱਛਾ ਆ ਗਿਆ ਯਾਰ।
ਤੇ ਹਾਂ, ਮੈਂ ਰੱਖ ਕੇ ਆਇਆ ਨਾ ਹੁਣ ਫੋਨ ਉੱਥੇ, ਤੇ ਮੈਂ ਕਿਹਾ ਇੱਟਾਂ ਉੱਟਾਂ ਟੁੱਟ ਨਾ ਜਾਵੇ, ਐਡਾ ਮਹਿੰਗਾ ਫੋਨ ਆ ਤੁਹਾਡਾ।
ਹਾਂ ਹਾਂ, ਰੱਖ ਕੇ ਆ ਤੂੰ। ਹਾਂ,
ਤੇ ਇੱਦਾਂ ਕਰਕੇ ਹੁਣ ਆਪਾਂ ਗੱਡੀ ਲਈਏ।
ਗੱਡੀ ਆ ਜੂਗੀ ਲੱਖ ਰੁਪਏ ਦੀ?
ਲੱਖ ਦੀ ਗੱਡੀ ਆ ਜਾਊ ਬਾਬਿਆਂ ਕੋਲੇ, ਇੰਨੀ ਕੀ ਗੱਡੀ ਬਾਅਦ ਰੇਂਜ ਰੋਵਰ ਤੋਂ ਬਾਅਦ ਚ ਲਵਾਂਗੇ।
ਹਾਂ ਹਾਂ।
ਲੋਕੀ ਚੜਾਵਾ ਚੜਾਉਣਗੇ ਆਪਣੇ ਕੋਲੇ, ਮੱਥੇ ਟੇਕਣਗੇ।
ਹੋਰ ਹੋਰ ਯਾਰ, ਇੱਕ ਵਾਰ ਮੈਂ ਕਿਹਾ ਕਦੇ ਯਾਰ ਆਪਾਂ ਨੂੰ ਕੋਈ ਪੈਸੇ ਕੱਟ ਥੋੜ ਜਾਣ, ਪੁੱਛ ਲੈਣਾ ਚਾਹੀਦਾ।
ਹਾਂ ਹਾਂ, ਅੱਜ ਕੱਲ ਬਾਬਾ ਬਾਬਾ ਪਤਾ ਅੱਜ ਕੱਲ ਕੀ ਸਿਸਟਮ ਆ?
ਹਾਂ ਹਾਂ।
ਜਿਹੜੇ ਆ ਐਨ ਆਰ ਆਈ ਬਣਦੇ ਆ, ਜਿਹੜੇ ਜਾਂਦੇ ਆ ਬਾਹਰ ਨੂੰ, ਕੰਮ ਬਣਦੇ ਨਹੀਂਗੇ, ਬਾਬਿਆਂ ਦੇ ਗੇੜੇ ਮਾਰਦੇ ਗੇੜੇ ਮਾਰਦੇ ਚੜਾਵਾ ਚੜਾਉਂਦੇ, ਪੰਜ ਸੌ ਪੰਜ ਸੌ ਦਾ ਮੱਥਾ ਟੇਕਦੇ ਆ, ਮੈਂ ਕਈ ਵਾਰੀ ਦੇਖਿਆ ਉਹਨਾਂ ਨੂੰ।
ਅੱ- ਅੱਛਾ। ਅੱਛਾ ਯਾਰ, ਪੰਜ ਸੌ ਪੰਜ ਸੌ ਦਾ ਯਾਰ, ਇੰਨੀ ਤੇ ਆਪਾਂ ਯਾਰ ਇੱਕ ਦਿਨ 'ਚ ਦਿਹਾੜੀ ਕਮਾਉਂਦੇ ਆ।
ਹੋਰ ਹਾਂ, ਤੇ ਉੱਥੇ ਪੰਜ ਸੌ ਦਾ ਮੱਥਾ ਇੱਕ ਜਣੇ ਨੇ ਟੇਕਣਾ, ਪੰਜ ਸੌ ਪੰਜ ਸੌ ਦਾ।
ਅੱਛਾ ਯਾਰ।
ਉਹ ਗੂਗਲ ਪੇ ਹੀ ਚੱਕ ਲੈਂਦੇ ਕਈ ਵਾਰੀ ਹਜ਼ਾਰ ਹਜ਼ਾਰ, ਬਾਬਾ ਜੀ ਸਾਡਾ ਕੰਮ ਬਣ ਜੇ, ਕੰਮ ਬਣ ਜੇ। ਚੰਗੇ ਲੱਡੂ ਪਤਾਸੇ, ਕਦੇ ਬਰਫੀਆਂ ਖਾਵਾਂਗੇ।
ਅੱਛਾ ਯਾਰ, ਤੈਨੂੰ ਤੇ
ਉਰੇ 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 ਕੋਈ ਪਾਣੀ ਨਹੀਂ ਪੁੱਛਦਾ, ਮਾਰ ਤਾਂ ਗਰਮੀ 'ਚ ਪਸੀਨਾ ਦੇ ਬਾਬਾ।
ਤੈਨੂੰ ਯਾਰ ਪਤਾ ਫਿਰ ਆਪਾਂ ਬਾਬੂ ਜਾਂਦੇ ਹੈ ਨਹੀਂ ਯਾਰ।
ਆਪਾਂ ਜਾਂਦੇ ਨਹੀਂ, ਆਪਾਂ ਬਾਬੇ ਬਣਨਾ ਵਾ, ਲੋਕੀ ਆਪਣੇ ਕੋਲੇ ਆਉਣਗੇ।
ਅੱਛਾ ਯਾਰ। ਅੱਛਾ, ਚੱਲ ਫਿਰ।
ਹਾਂ, ਆਪਾਂ ਬਣਦੇ ਭਬੂਤੀ ਵਾਲੇ ਬਾਬਾ, ਭਬੂਤੀ ਲੈ ਬੱਚਾ ਖਾ, ਮਿੱਟੀ ਦੇ ਦਿਆ ਕਰਾਂਗੇ ਐ ਜੇ, ਲੈ ਬੱਚਾ ਭਬੂਤੀ, ਬਸ ਇੰਨਾ ਕੰਮ ਆ।
ਪੂਤੀ। ਅੱਛਾ ਯਾਰ। ਅੱਛਾ, ਚੱਲ ਫਿਰ ਮੈਂ ਗੱਡੀ ਲੈ ਕੇ ਚੱਲ।
ਪਹਿਲਾਂ ਤਾਂ ਆਪਾਂ ਗੱਡੀ ਲਈਏ ਕੋਈ ਲੱਭ ਲੁੱਭ ਕੇ ਗੱਡੀ।
ਹਾਂ, ਚੱਲ ਯਾਰ, ਚੱਲੀਏ, ਚੱਲ ਯਾਰ।
ਚਲੋ ਆਪਾਂ ਗੱਡੀ ਲੈ ਕੇ ਆਉਣੇ, ਚਲੋ ਬਾਬਾ।
ਹਾਂ ਹਾਂ।
ਆਹ ਗੱਡੀ ਦੇਖੀ ਆ ਮੈਂ ਕੱਲ ਦੇਖ ਕੇ ਗਿਆ।
ਅੱਛਾ।
ਦੱਸੋ ਗੱਡੀ ਕਿੱਦਾਂ, ਸਿਰਫ ਹੀ ਪਚਾਨਵੇਂ ਹਜ਼ਾਰ ਦੀ ਆ ਇਹ ਤਾਂ।
ਅੱਛਾ ਯਾਰ।
ਹਾਂ, ਟਾਇਰ ਟੱਪੇ ਸਾਰੇ ਵਧੀਆ, ਲਗਜ਼ਰੀ ਗੱਡੀ ਹੈ ਬਾਬਾ ਇਹ। ਪੰਜ ਹਜ਼ਾਰ ਬਚ ਗਿਆ ਆਪਣੇ ਹੋਰ ਸਮਾਨਾਂ ਸਮੂਨਾਂ ਵਾਸਤੇ।
ਅੱਛਾ,
ਹਾਂ, ਵਧੀਆ ਗੱਡੀ ਹੈ, ਸਾਫ ਸੁਥਰੀ, ਸਹੀ ਹੈ ਨਾ?
ਹਾਂ, ਵਧੀਆ ਗੱਡੀ ਯਾਰ, ਸੋਹਣੀ ਹੈ ਯਾਰ।
ਹਾਂ, ਤੇ ਮੈਂ ਤੁਹਾਡੇ ਤੋਂ ਬਗੈਰ ਹੀ ਪੈਸੇ ਵੀ ਪਾਤੇ ਉਹਨੂੰ ਪਚਾਨਵੇਂ ਹਜ਼ਾਰ ਰੁਪਿਆ ਗੂਗਲ ਪੇ ਕਰਤਾ, ਤੇ ਆ ਮੈਂ ਲੈ ਹੀ ਆਂਦੀ ਕੱਲ ਸੌਦਾ ਕਰਕੇ।
ਕੋਈ ਗੱਲ ਨਹੀਂ ਤੇ ਜਿਹੜੇ। ਅੱਛਾ, ਵਧੀਆ, ਚੱਲ ਵਧੀਆ।
ਤੇ ਸਹੀ ਆ ਨਾ?
ਹਾਂ, ਵਧੀਆ ਜਮਾ।
ਆ ਪਿੱਛੇ ਪਿੱਛੇ ਦੇਖ ਲਓ ਘੁੰਮ ਘੰਮ ਕੇ, ਗੱਡੀ ਐ ਸਾਫ ਸੁਥਰੀ ਆ, ਠੀਕ ਆ? ਤੇ ਵਧੀਆ ਗੱਡੀ ਆ, ਸਹੀ ਆ। ਤੇ ਰੰਗ ਵੀ ਚਿੱਟਾ ਆ, ਸਹੀ ਆ।
ਹਾਂ,
ਬਾਬਿਆਂ ਨੇ ਚਿੱਟੇ ਰੰਗ, ਬਾਬੇ ਦੇ ਰੰਗ ਚਿੱਟੇ, ਕੰਮ ਕਾਲੇ।
ਕੰਮ ਕਾਲੇ ਦੀ ਗੱਲ ਤੇਰੀ।
ਤੇ ਫਿਰ ਆਪਾਂ ਇਦਾਂ ਕਰੀਏ, ਆਪਾਂ ਆਪਣਾ ਡੇਰਾ ਸਜਾਈਏ ਬੰਦੇ।
ਡੇਰਾ ਸਜਾਉਂਦੇ ਅੱਜ। ਕਿੱਥੇ ਲੱਗੇ ਡੇਰਾ?
ਹਾਂ, ਤੇ ਬੰ ਡੇਰਾ ਲਾਉਣੇ ਆ ਬਾਬਾ, ਆ ਜਾ, ਡੇਰਾ ਵੀ ਹਰੀ ਦਰਖਤਾਂ ਥੱਲੇ ਲਾਉਣੇ ਕਿਤੇ।
ਚੱਲ
ਯਾਰ ਕਰਦੇ ਸਾਰਾ ਕਰਦੇ ਯਾਰ, ਸਾਰਾ ਘੁੰਮਦੇ ਰਹੇ, ਕੋਈ ਫਾਇਦਾ ਨਹੀਂ।
ਹੋਰ ਯਾਰ, ਇਹਨੇ ਪੜ੍ਹੇ ਲਿਖੇ ਦਾ ਕੀ ਫਾਇਦਾ? ਆਪਾਂ ਐ ਨਾ ਕਰੀਏ ਯਾਰ, ਉਹ ਜਿਹੜਾ ਵੀਜ਼ਾ ਲਾਉਂਦਾ ਬਾਬਾ, ਉਹਦੇ ਕੋਲ ਜਾ ਕੇ ਆਉਂਦੇ ਹਾਂ, ਅੱਜ ਵਿਹਲੇ ਵੀ ਆ।
ਹਾਂ ਹਾਂ, ਚੱਲ ਉਹਦੇ ਕੋਲ ਹੀ ਚੱਲਦੇ
ਚੱਲ ਫਿਰ ਉਹਦੇ ਕੋਲ ਚੱਲਦੇ ਆਂ, ਅੱਜ ਬਾਬੇ ਕੋਲ ਜਾ ਕੇ ਆਉਂਦੇ ਆ।
ਹਾਂ, ਬਾਬੇ ਕੋਲ ਹੀ ਜਾਂਦੇ
ਬਾਬਾ ਯਾਰ, ਆ ਲੱਗਾ ਬੈਨਰ, ਚੱਲ ਚੱਲੀਏ ਬਾਬੇ ਕੋਲ ਫਿਰ।
ਆ। ਲੱਗਾ ਬੈਨਰ।
ਆ ਬੈਠੇ ਬਾਬਾ ਜੀ।
ਬਾਬਾ ਜੀ ਧਿਆਨ ਚ ਨੇ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ
ਸਤਿ ਸ੍ਰੀ ਅਕਾਲ ਬਾਬਾ
ਸਤਿ
ਸ਼੍ਰੀ ਅਕਾਲ ਬੇਟਾ, ਸਤਿ
ਜੀ।
ਸ਼੍ਰੀ ਅਕਾਲ ਜੀ।
ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਜੀ, ਕਿੱਥੋਂ ਆਏ ਹੋ ਜੀ?
ਹੋਰ ਵਧੀਆ ਜੀ। ਦਗੋਹ ਤੋਂ ਆਏ ਆ ਜੀ।
ਦਗੋਂ ਤੋਂ ਆਏ ਜੀ।
ਆ ਜਿਹੜਾ ਭੁੱਲ ਗਿਆ ਬੰਦਾ।
ਹਾਂਜੀ,
ਹਾਂਜੀ ਹਾਂਜੀ ਹਾਂਜੀ,
ਅੱਛਾ ਜੀ,
ਫਤਿਹਾਬਾਦ ਏਰੀਏ 'ਚ ਜੀ।
ਫਤਿਹਾਬਾਦ ਜੀ।
ਫਤਿਹਾਬਾਦ ਏਰੀਆ ਚ। ਹਾਂ, ਗਿਆ ਸੀ ਮੈਂ ਉੱਥੇ।
ਹਾਂਜੀ। ਅੱਛਾ ਜੀ।
ਪਹਿਲਾਂ ਆਪਾਂ ਕੰਮ ਕਰਦੇ ਸੀ ਕੋਈ ਹੋਰ।
ਅੱਛਾ ਜੀ।
ਅੱਛਾ, ਹਾਂ।
ਬਾਬਾ ਜੀ, ਅਸੀਂ ਬਹੁਤ ਤੰਗ ਆ ਜੀ, ਸਾਨੂੰ ਇੰਨੇ ਪੜ੍ਹੇ ਲਿਖੇ ਹੋ ਗਏ, ਵੀਜ਼ਾ ਲਵਾਓ ਜੀ, ਜੋ ਚ- ਕਹੋਗੇ ਤੁਸੀਂ ਉਹੀ ਚੜਾ ਕੇ ਜਾਵਾਂਗੇ ਜੀ।
ਅੱਛਾ ਜੀ।
ਹਾਂਜੀ।
ਕਿੰਨਾ ਪੜ੍ਹ ਲਿਖਿਆ ਬ- ਬੱਚਾ?
ਮੈਂ ਤੇ ਜੀ ਐਮ ਏ ਕੀਤੀ ਹੋਈ ਹੈ ਜੀ।
ਤੂੰ ਬਈ?
ਮੈਂ ਬੀਬੀ ਗਈ ਜੀ।
ਚੱਲ ਤੁਹਾਡਾ ਕਰਦੇ ਆ ਇਲਾਜ।
ਹਾਂਜੀ, ਕਰੋ ਬਾਬਾ ਜੀ, ਅਸੀਂ ਬੜੇ ਤੰਗ ਆ ਜੀ।
ਕਰਦੇ ਆ, ਕਰਦੇ ਆ। ਚੱਲਾ ਜੀ, ਆਇਓ ਮੜਾ ਇਧਰ ਹੀ।
ਹਾਂਜੀ ਬਾਬਾ ਜੀ, ਜੈ ਗੁਰੂਆਂ ਦੀ ਜੈ ਜੀ, ਜੈ ਜੈ ਬਾਬਾ।
ਜੇ ਜੇ ਆਓ ਬੈਠੋ ਜੀ ਇੱਥੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹਾਂਜੀ ਭਗਤ, ਕਿੱਥੋਂ ਆਏ ਜੀ?
ਦਗੋਹ ਤੋਂ ਆਏ ਜੀ।
ਅੱਛਾ ਅੱਛਾ ਜੀ, ਉਹ ਜਿਹੜਾ ਭੂੰਦੜੇ ਕੋਲੇ ਪਿੰਡ ਪੈਂਦਾ।
ਹਾਂਜੀ।
ਠੀਕ ਠੀਕ, ਅਸੀਂ ਜਾਂਦੇ ਹੁੰਨੇ ਆ ਉਧਰ, ਸਾਡੇ ਮਤਲਬ ਬਹੁਤ ਸਾਡੇ ਜਾਣ ਪਛਾਣ ਵਾਲੇ ਜਿਨ੍ਹਾਂ ਕੋਲ ਅਸੀਂ ਜਾਂਦੇ ਆ, ਬੜੇ ਵੀਜ਼ੇ ਲਵਾਏ ਆ ਅਸੀਂ ਦਗੋਹ ਵਾਲਿਆਂ ਦੇ ਤਾਂ।
ਠੀਕ ਹੈ ਜੀ। ਹੋਰ ਜੀ, ਕਿਰਪਾ ਕਰੋ ਸਾਡੇ ਤੇ ਜਾਓ ਵੀਜ਼ੇ ਜੀ।
ਅੱਛਾ, ਤੁਸੀਂ ਆਈਲੈਟਸ ਕਰ ਲਿਆ?
ਆਈਲੈਟਸ ਕੀਤੀ ਹੋਈ ਹੈ ਜੀ।
ਤਾਂ, ਅ, ਅੱਛਾ, ਤੁਹਾਡਾ ਬਣਦਾ ਨਹੀਂ ਕੰਮ, ਰਿਫਿਊਜ਼ਲ ਆ ਜਾਂਦੀ ਆ।
ਬਣਦਾ ਨਹੀਂ ਜੀ ਕੰਮ। ਹਾਂਜੀ।
ਠੀਕ ਆ ਠੀਕ ਆ, ਤੇ ਕੋਈ ਗੱਲ ਨਹੀਂ, ਚਲੋ ਤੁਹਾਡਾ ਕਰਦੇ ਆ। ਚਲੋ ਬਾਬਾ ਜੀ ਹੁਣ ਧਿਆਨ ਤੇ ਆ, ਤੇ ਹੁਣ ਤੁਹਾਡੇ ਵਾਸਤੇ ਧਿਆਨ ਕਰ ਰਹੇ, ਕੋਈ ਗੱਲ ਨਹੀਂ, ਤੁਹਾਡਾ ਕਰਦੇ ਆ ਹੱਲ, ਦੱਸਦੇ ਆ।
ਹਾਂਜੀ। ਠੀਕ ਹੈ ਜੀ।
ਅੱਛਾ, ਤੇ ਵਿਆਹ ਹੋ ਗਿਆ ਤੁਹਾਡਾ ਜੀ?
ਵਿਆਹ ਨਹੀਂ ਜੀ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੇ ਤੁਸੀਂ ਮੈਰਿਜ ਕਰਕੇ ਚੱਲ ਜਾਓ, ਵਾਧੂ ਸਾਡੇ ਕੋਲੇ ਕੁੜੀਆਂ ਆਉਂਦੀਆਂ ਆਈਲੈਟਸ ਕਰੀਆਂ ਵਾਲੀਆਂ।
ਜਿੱਦਾਂ ਤੁਸੀਂ ਕਹੋਗੇ ਜੀ ਉਦਾਂ ਹੀ ਕਰ ਦਾਂਗੇ, ਬਸ ਤੁਸੀਂ ਵੀਜ਼ਾ ਲਵਾ ਦਿਓ ਜੀ।
ਠੀਕ ਠੀਕ ਆ। ਕਿੰਨੀ ਜ਼ਮੀਨ ਆਪਣੇ?
ਜ਼ਮੀਨ ਹੈਗੀ ਹੈ ਪੰਜ ਸੱਤ ਕਿੱਲੇ।
ਠੀਕ ਆ ਠੀਕ ਆ। ਆ ਤੁਹਾਡੇ ਬ੍ਰਦਰ ਆ?
ਹਾਂਜੀ, ਭਰਾ ਹੈ ਜੀ ਛੋਟਾ।
ਦੋਨਾਂ ਨੇ ਜਾਣਾ, ਇਕੱਲੇ ਨੇ ਜਾਣਾ?
ਦੋਨਾਂ ਨਹੀਂ ਜਾਣਾ ਜੀ।
ਕੋਈ ਨਹੀਂ ਕੋਈ ਨਹੀਂ, ਕਰਦੇ ਨੇ ਬਾਬਾ ਜੀ, ਬਸ ਭਗਤੀ ਤੇ ਆ, ਕਰਦੇ ਤੁਹਾਡੇ ਨਾਲ।
ਠੀਕ ਹੈ ਜੀ। ਜਿਉਂ ਕਹੋਗੇ ਜੀ ਉਹੀ ਚੜਾਵਾ ਚੜਾ ਕੇ ਜਾਵਾਂਗੇ।
ਠੀਕ ਆ ਠੀਕ।
ਚਲੋ ਚੰਗਾ ਜੀ ਫਿਰ।
ਚਲੋ ਤੁਸੀਂ ਇੱਕ ਵਾਰੀ ਬਾਬਾ ਜੀ ਤੁਹਾਡੇ ਤੇ ਤੁਸੀਂ ਨਾ ਇੱਥੇ ਘੁੰਮੋ ਫਿਰੋ ਥੋੜਾ ਜਿਹਾ, ਲੰਗਰ ਛਕ ਲਓ, ਠੀਕ ਆ, ਤੇ ਫਿਰ ਆ ਜਿਓ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਬਾ ਜੀ, ਆਹ ਮੁਰਗੀਆਂ ਗਈਆਂ ਫਸ,
ਅੱਛਾ ਯਾਰ।
ਤੇ ਵੱਡੀ ਸਾਮੀ ਆ, ਪੰਜ ਸੱਤ ਕਿੱਲਿਆਂ ਵਾਲੀਆਂ, ਤੇ ਇਹ ਇਹ ਕੰਮ ਲੋਟ ਆਊਗਾ ਆਪਣਾ।
ਵੱਡੀ ਸਾਮੀ ਆਪਾਂ ਸੱਤ ਕਿੱਲੇ ਆ।
ਇਹਨਾਂ ਤੋਂ ਆਪਾਂ ਏਦਾਂ ਕਰੀਏ ਵੀ ਕਹਾਂਗੇ ਸਾਨੂੰ ਉਰੇ ਜਗ੍ਹਾ ਦੀ ਲੋੜ ਆ, ਸਾਨੂੰ ਕਿੱਲਾ ਸਾਡੇ ਨਾਮ ਲਵਾ ਦਿਓ।
ਅੱਛਾ।
ਪੰਜਾਹ ਲੱਖ ਦਾ ਕਿੱਲਾ ਬਾਬਾ ਵੇਚ ਦਾਂਗੇ ਬਾਅਦ ਚ।
ਕਿੱਲਾ ਬਹੁਤ ਮਹਿੰਗਾ, ਵੇਚ ਦਾਂਗੇ ਬੱਚੇ।
ਹਾਂ, ਤੇ ਹੁਣ ਉਹਨਾਂ ਨੇ ਆਉਣਾ ਤੇ ਆਪਾਂ ਉਹਨਾਂ ਨੂੰ ਇਹੀ ਕਹਿਣਾ ਵੀ ਤੁਸੀਂ ਸਾਡੇ ਕਿੱਲਾ ਨਾਮ ਲਵਾ ਦਿਓ।
ਅੱਛਾ। ਅੱਛਾ।
ਬਾ ਬਣ ਗਿਆ ਕੰਮ ਫਿਰ।
ਤੇ ਉੱਥੇ ਰਹੇ ਬਸ ਉੱਥੇ ਉੱਥੇ ਲੋੜੀ।
ਹਾਂ, ਕਹਾਂਗੇ ਸਾਡੀ ਡੇਰਾ ਬਣਾਉਣ ਵਾਸਤੇ ਸਾਨੂੰ ਜਗ੍ਹਾ ਚਾਹੀਦੀ ਹੈ ਬਸ।
ਹਾਂ ਹਾਂ ਅੱਛਾ।
ਇਦਾਂ ਕਰਾਂ ਕਿ ਚਾਰ ਡੇਰਾ ਬਣਾ ਲਾਂਗੇ ਬਾਬਾ ਉੱਥੇ ਤੇ ਜਗ੍ਹਾ ਖੁੱਲ ਜੂਗੀ, ਨਾਲੇ ਵਧੀਆ ਹੋ ਜਾਊਗਾ ਫਿਰ ਸਿਸਟਮ ਤੇ ਹੋਰ ਆਇਆ ਕਰਨਗੇ ਜ਼ਿਆਦੇ।
ਹਾਂ, ਤੇ ਹੋਰ ਲੋਕ ਆਇਆ ਕਰਨਗੇ। ਹਾਂ, ਗੱਲ ਤੇਰੀ ਸਹੀ ਆ।
ਚੱਲ ਉਹ ਆਉਂਦੇ ਦੁਬਾਰਾ, ਚੱਲ ਲੰਗਰ ਪਾਣੀ ਛਕ ਲਿਆ, ਉਹ ਆ ਗਏ, ਆ ਗਏ, ਆਉਂਦੇ ਆ। ਤੁਸੀਂ ਫਿਰ ਭਗਤੀ ਤੇ ਨੂੰ ਐ ਲੱਗੇ ਭਗਤੀ ਕਰੀ ਜਾਂਦੇ ਆ।
ਅੱਛਾ ਜੀ।
ਚਲੋ ਤੁਸੀਂ ਉਹਨਾਂ ਨੂੰ ਕਰਿਓ ਵੀ ਤੁਹਾਡੇ ਮੈਂ ਧਿਆਨ ਕਰ ਲਿਆ ਤੁਹਾਡੇ ਬਾਰੇ ਤੇ ਬਸ ਠੀਕ ਆ। ਕਿਹਾ ਕਿੱਲਾ ਦੇਣਾ ਪੈਣਾ ਸਾਨੂੰ ਦਾਨ ਜਗ੍ਹਾ ਵਾਸਤੇ। ਹਾਂ,
ਹਾਂਜੀ ਬਾਬਾ ਜੀ, ਹੋਏ ਨਹੀਂ ਧਿਆਨ।
ਬਸ ਬਸ ਦੋ ਮਿੰਟ ਹੋਰ ਰਹਿ ਗਏ ਨਾ ਸਮਾਂ।
ਠੀਕ ਹੈ ਜੀ।
ਹਾਂ, ਚੌਵੀ ਘੰਟਿਆਂ ਵਾਸਤੇ ਬਹਿੰਦੇ ਨਾ, ਵੀ ਚਾਹ ਪਾਣੀ ਵੀ ਨਹੀਂ ਪੀਂਦੇ ਗੇ। ਹੋ ਗਿਆ ਟਾਈਮ ਪੂਰਾ ਬਾਬਾ ਜੀ ਦਾ ਬਸ। ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਵੀ ਮੈਂ ਤੁਹਾਡਾ ਧਿਆਨ ਲਾਇਆ ਸੀ,
ਹਾਂਜੀ।
ਕੰਮ ਤੁਹਾਡਾ ਆਜੂ ਸੀ ਲੋਟ।
ਹਾਂਜੀ, ਤੁਹਾਡੇ ਬਜ਼ੁਰਗਾਂ ਨੇ ਇੱਕ ਕਿੱਲਾ ਸੁੱਖਿਆ ਸੀਗਾ, ਉਹ ਹੁਣ ਤੁਹਾਨੂੰ ਸਾਡੇ ਭੇਟ ਕਰਨਾ ਪੈਣਾ, ਤੁਹਾਡਾ ਕੰਮ ਤਾਂ ਹੀ ਰੁਕਿਆ।
ਕੋਈ ਨਹੀਂ, ਪੇਡ ਕਰ ਦਾਂਗੇ ਜੀ, ਬਸ ਤੁਸੀਂ ਸਾਡਾ ਵੀਜ਼ਾ ਲਵਾ ਦਿਓ ਜੀ।
ਹਾਂ, ਠੀਕ ਆ,
ਬਾਅਦ 'ਚ ਜੀ ਇਹ ਗੱਲ ਨਾ ਹੋਵੇ ਕਦੇ ਸੁੱਖਣਾ ਭੁੱਲ ਜਾਓ, ਫਿਰ ਸਾਡਾ ਕੰਮ ਫੇਰ ਅੜ ਜਾਣਾ ਜੀ ਨਾ।
ਨਹੀਂ ਜੀ, ਅਸੀਂ ਪਹਿਲਾਂ ਤੁਹਾਡੇ ਇਕੱਲਾ ਨਾਮ ਕਰ ਨਹੀਂ, ਕੋਈ ਨਹੀਂ ਜੀ, ਬਾੜੀ ਗੱਲ ਹੈ ਜੀ।
ਹਾਂ, ਉਹ ਉਹ ਕੋਈ ਚੱਕਰ ਨਹੀਂ, ਕਰਾ ਦਿਓ ਕਰਾ ਦਿਓ।
ਕਰਾ ਦਿਓ ਆਪਣੇ ਆਪਣੇ ਉਹ ਇੰਟਰਨੈਟ ਤੇ ਇਹਨਾਂ ਦੇ ਅੰਗੂਠਾ ਲਵਾ ਲੈਣੇ। ਲਿਆਓ ਬਾਬਾ ਜੀ, ਆਪਣਾ ਲਿਆਓ ਜੀ।
ਮੇਰਾ ਫੋਨ ਤੁਹਾਡੇ ਕੋਲ ਸੀ ਜੀ, ਉਹ ਚਾਰਜਰ ਲੱਗਿਆ ਉਧਰ।
ਅੱਛਾ ਅੱਛਾ, ਉਹ ਭਗਤ ਭਗਤਾ ਫੋਨ ਦੇ ਕੇ ਜਾ ਬਾਬੇ ਦਾ।
ਹਲੋ ਬਾਬਾ ਜੀ, ਫੋਨ।
ਲਓ ਜੀ,
ਆ ਬਹਿ ਜਾ ਵੀਰ ਵੇ।
ਲਓ ਚੈੱਕ ਕਰਾ ਲਓ, ਮੈਂ ਮੜਾਇਆ ਹੋਰ ਮੜੀ ਨਿਗਾਹ ਮਾਰਨ ਦੂਜਾ ਵੱਲ।
ਆ ਲਓ ਜੀ, ਤੁਸੀਂ ਬਸ ਅੰਗੂਠਾ ਹੀ ਲਾਉਣਾ, ਸਾਡੇ ਨਾਮ ਹੋ ਜਾਊਗਾ ਜੀ। ਹਾਂ, ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਆ ਤੁਸੀਂ ਇੰਟਰਨੈਟ ਦਾ ਜ਼ਮਾਨਾ ਆ ਤੇ ਆ ਸਾਰਾ ਕੁਝ ਹੋ ਗਿਆ ਆ ਤੇ ਆਹ ਤੁਹਾਡਾ ਜਿਹਦਾ ਨਾਮ ਸਾਰਾ ਕੁਝ ਪਤਾ ਆ ਗਿਆ, ਆਦਾਂ ਆ ਹੋ ਗਿਆ।
ਇੰਟਰਨੈਟ ਦਾ ਜ਼ਮਾਨਾ ਹੈ ਜੀ। ਹਾਂ। ਠੀਕ ਹੈ ਜੀ।
ਤੇ ਬਸ ਬਾਬਾ ਜੀ ਇਹਨਾਂ ਨੇ ਕਰਾਤਾ ਤੇ ਚਲੋ ਹੁਣ ਤੁਹਾਡਾ ਕੰਮ ਬਣ ਜਾਊਗਾ ਬਾਹਰ ਦਾ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ, ਠੀਕ ਆ, ਠੀਕ ਆ, ਚਲੋ ਜੀ, ਚੰਗਾ ਜੀ।
ਚੰਗਾ ਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਚੰਗਾ ਜੀ।
ਚੰਗਾ ਜੀ।
ਹਾਂ, ਆਉਂਦੇ ਜਾਂਦੇ ਰਿਹਾ
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।
ਕਰੋ ਤਾਂ ਹੋਰਾਂ ਨੂੰ ਵੀ ਦੱਸਿਓ, ਠੀਕ ਆ?
ਕੋਈ ਨਾ ਜੀ।
ਹਾਂ,
ਹਾਂ,
ਲਓ ਬਾਬਾ ਜੀ, ਕਿੱਲਾ ਵੀ ਨਾਮ ਹੋ ਗਿਆ ਹੁਣ ਆਪਣੇ।
ਹੋਰ
ਹਾਂ, ਤੇ ਐਦਾਂ ਕਰੀਏ ਆਪਾਂ ਕਿੱਲਾ ਦੀਏ ਵੇਚ ਤੇ ਆਪਾਂ ਕਿਤੇ ਹੋਰ ਕਰਨਾਲ ਸਾਈਡ ਨੂੰ ਟੱਪ ਜੀ, ਉਧਰ ਨੂੰ ਟੱਪ ਜੰਨੇ ਆ।
ਹੋਰ ਕਨਾਰ ਜਾਂਦੇ ਆ ਗੁੜਗਾਂ ਗੁੜਗਾਂ ਉੱਧਰ ਨੂੰ, ਕੁਰੂਕਸ਼ੇਤਰ ਵੱਲ ਨੂੰ।
ਹਾਂ, ਆਪੇ ਘੁੰਮਦੇ ਰਹਿਣਗੇ।
ਹਾਂ, ਉਧਰ ਫਿਰ ਲੋਕ ਵਾਧੂ ਨਸ਼ੇ ਜੀਵਨ ਮੰਨਦੇ ਆ ਨਾ, ਉਧਰ ਚੱਲਦੇ ਆ।
ਹਾਂ ਹਾਂ, ਇਹਨਾਂ ਨੂੰ ਕੀ ਪਤਾ ਕਿਹੜੇ ਬਾਬੇ ਆ ਇਹ, ਹੈ ਠੱਗੀ ਬਾਬੇ ਆਪਾਂ, ਠੱਗੀ ਬਾਬੇ।
ਆਪਾਂ ਲੜੇ ਨਿਆਰੇ ਤਰੱਕੀ ਬਾਬੇ, ਆਪਾਂ ਨਿਆਰੇ ਲੜੇ ਜ਼ਿੰਦਗੀ ਦੇ।
ਚਲੋ ਠੱਗੀ ਬਾਬੇ, ਚਲੋ ਚਲੀਏ, ਚਲੋ ਚਲੀਏ।
ਫੋਨ ਵੀ ਹੁਣ ਨਵੇਂ ਲੈ ਕੇ ਆਵਾਂਗੇ ਵੱਡੇ ਯਾਰ।
ਹਾਂ ਹਾਂ, ਚਲੋ ਚਲੋ। ਸਤਿ ਸ੍ਰੀ ਅਕਾਲ ਵੀ ਮਿੱਤਰੋ, ਕੀ ਹਾਲ ਚਾਲ ਆ? ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ। ਤੇ ਅੱਜ ਦਾ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ, ਬਾਹਰ ਜਾਣ ਵਾਸਤੇ ਹਰੇਕ ਸੋਚਦਾ ਮੇਰਾ ਵੀਜ਼ਾ ਲੱਗ ਜੇ, ਮੇਰਾ ਲੱਗ ਜੇ। ਆਪਦੀ ਮਿਹਨਤ ਦੇ ਰੰਗ ਲੈ ਕੇ ਆਉਣੇ ਪੈਣੇ ਆ ਤੇ ਪਖੰਡੀਆਂ ਬਾਬਿਆਂ ਤੋਂ ਰਹੋ ਦੂਰ, ਇਹਨਾਂ ਦੇ ਪੱਲੇ ਨਹੀਂ ਕੁਛ। ਗੁਰੂ ਘਰ ਜਾਇਆ ਕਰੋ, ਮੰਦਿਰ 'ਚ ਜਾਓ ਜਿੱਥੇ ਆਪਦੀ ਮਤਲਬ ਕਿ ਹਰੇਕ ਦੀ ਤਮੰਨਾ ਆ, ਮਸਜਿਦ 'ਚ ਜਾਓ, ਪਰ ਪਖੰਡੀਆਂ ਬਾਬਿਆਂ ਦੇ ਨਾ ਜਾਓ।
ਉਹ ਲੋਕਾਂ ਨੂੰ ਠੱਗਦੇ ਨੇ।
ਹਾਂ, ਠੱਗਦੇ ਆ, ਉਹਨਾਂ ਕੋਲ ਕੁਛ ਨਹੀਂਗਾ। ਠੀਕ ਆ, ਗੁਰੂ ਪੀਰ ਸਭ ਇੱਕ ਹੀ ਆ। ਤੇ ਇਸ ਕਰਕੇ ਇਹ ਵੀਡੀਓ ਸੁਝਾਅ ਇਹੀ ਸੀਗਾ, ਬਾਬੇ ਕੋਲੇ ਜਾਓ ਨਾ। ਬਾਬੇ ਤੇ ਜਿੱਦਾਂ ਅਸੀਂ ਮਿਸਤਰੀ ਸੀਗੇ, ਮਿਸਤਰੀਆਂ ਤੋਂ ਬਾਬੇ ਬਣ ਗਏ ਤੇ ਠੱਗ ਲਏ, ਕਿੱਲਾ ਲੈ ਲਿਆ, ਲੈ ਗਏ ਨਜ਼ਾਰੇ, ਗੱਡੀ ਲਿਆਂਦੀ, ਬਸ ਇਹ ਕੰਮ ਆ ਬਾਬਿਆਂ ਦੇ। ਤੇ ਆਪਾਂ ਬਾਬਿਆਂ ਦੇ ਪਿੱਛੇ ਲੱਗੇ ਹੋਏ ਆ। ਤੇ ਬਾਬਿਆਂ ਤੋਂ ਬਚੋ ਤੇ ਦੇਸ਼ ਨੂੰ ਵੀ ਬਚਾਓ।
ਜੋ
ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ।